ਬੀਤੇ ਦਿਨ ਇੱਕ ਅੰਮ੍ਰਿਤਸਰ ਦੇ ਵਿੱਚ ਲੋਹਾ ਮਾਰਕੀਟ, ਯਾਨੀ ਕਿ ਵਹੀਆਂ ਵਾਲਾ ਬਾਜ਼ਾਰ ਜਿਹਨੂੰ ਕਿਹਾ ਜਾਂਦਾ, ਮਜੀਠ ਮੰਡੀ ਦੇ ਏਰੀਆ 'ਚ ਹੀ ਪੈਂਦਾ ਹੈ ਬਾਜ਼ਾਰ, ਉੱਥੇ ਇੱਕ ਚਾਰ ਤਿੰਨ ਮੰਜ਼ਲਾ ਇਮਾਰਤ ਗਿਰ ਗਈ ਸੀਗੀ। ਤਿੰਨ ਮੰਜ਼ਲਾ, ਮਾਫ ਕਰਨਾ, ਤਿੰਨ ਇਮਾਰਤਾਂ ਡਿੱਗੀਆਂ ਸੀਗੀਆਂ ਜਿਹੜੀਆਂ ਦੋ ਦੋ ਤਿੰਨ ਤਿੰਨ ਮੰਜ਼ਲਾ ਸੀਗੀਆਂ। ਤੇ ਅਸੀਂ ਕੱਲ ਦੀ ਸਟੋਰੀ ਪ੍ਰਮੁੱਖਤਾ ਦੇ ਨਾਲ ਚਲਾਈ ਸੀਗੀ। ਪਰ ਸਵਾਲ ਹੈ ਕਿ ਇਸ ਤਰ੍ਹਾਂ ਦੀਆਂ ਮਾਰਕੀਟਾਂ ਅੰਦਰੂਨ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਇਮਾਰਤਾਂ ਨੇ ਜਿਹੜੀਆਂ ਕਿ ਜਰਜਰ ਹਾਲਾਤ ਦੇ ਵਿੱਚ ਇਸ ਵੇਲੇ ਮੌਜੂਦ ਨੇ, ਜਿਹੜੀਆਂ ਕਿਸੇ ਵੇਲੇ ਵੀ ਡਿੱਗ ਸਕਦੀਆਂ ਨੇ। ਅੱਜ ਤੁਹਾਨੂੰ ਅਸੀਂ ਗਰਾਊਂਡ ਰਿਪੋਰਟ ਦਿਖਾਉਂਦੇ ਹਾਂ ਕਿ ਇਹਨਾਂ ਦਾ ਕਾਰਨ ਕੀ ਹੈਗਾ ਔਰ ਕਿਉਂ ਨਹੀਂ ਇਹਨਾਂ ਨੂੰ ਸਾਂਭਿਆ ਜਾ ਸਕਿਆ, ਕਿਉਂਕਿ ਇਹ ਅੰਦਰੂਨ ਸ਼ਹਿਰ ਹੈ। ਅੰਦਰੂਨ ਸ਼ਹਿਰ ਦੇ ਵਿੱਚ ਇਹ ਇਮਾਰਤਾਂ ਬਹੁਤ ਪੁਰਾਣੀਆਂ ਇਮਾਰਤਾਂ ਨੇ ਜਿਹੜੀਆਂ ਕਿ ਲਗਭਗ ਡਿੱਗਣ ਦੇ ਕਗਾਰ ਤੇ ਨੇ ਔਰ ਇਹਨਾਂ ਦੀ ਸਾਂਭ ਸੰਭਾਲ ਤੇ ਨਾਮ ਤੇ ਕੋਈ ਵੀ ਨਹੀਂ ਹੈ। ਜਿਹੜੇ ਇਹਨਾਂ ਦੇ ਮਾਲਕ ਨੇ ਉਹ ਵੀ ਲਗਭਗ ਇੱਥੋਂ ਜਾ ਚੁੱਕੇ ਨੇ, ਬੰਦ ਪਈਆਂ ਨੇ ਬਿਲਡਿੰਗਸ ਔਰ ਕਿਸੇ ਵੇਲੇ ਵੀ ਇਹ ਹਾਦਸਾ, ਬਹੁਤ ਵੱਡਾ ਹਾਦਸਾ ਜਿਹੜਾ ਹੈ, ਉਹਨੂੰ ਸੱਦਾ ਦਿੰਦੀਆਂ ਨੇ। ਇਹਨਾਂ ਬਿਲਡਿੰਗਸ ਨੂੰ ਗਿਰਾਉਣ ਦੇ ਲਈ, ਇਹਨਾਂ ਨੂੰ ਸੰਭਾਲਣ ਦੇ ਲਈ ਨਾ ਤਾਂ ਸਰਕਾਰ ਵੱਲੋਂ ਕੋਈ ਕਦਮ ਚੁੱਕਿਆ ਜਾਂਦਾ ਹੈ। ਬਾਰ-ਬਾਰ ਸਰਕਾਰ ਨੂੰ ਆਗ੍ਰਹਿ ਕੀਤਾ ਜਾਂਦਾ ਹੈ ਸੀ ਕਿ ਇਹਨਾਂ ਜਰਜਰ ਜਿਹੜੀਆਂ ਇਮਾਰਤਾਂ ਨੇ ਲਗਭਗ ਜਿਹੜੀਆਂ ਕਿ ਕਾਫੀ ਮਾੜੇ ਹਾਲਾਤਾਂ ਦੇ ਵਿੱਚ ਨੇ, ਉਹਨਾਂ ਨੂੰ ਗਿਰਾਇਆ ਜਾਏ ਜਾਂ ਉਹਨਾਂ ਨੂੰ ਗਿਰਾ ਕੇ ਉਹਨਾਂ ਨੂੰ ਡਿਸਪੋਜ਼ ਕੀਤਾ ਜਾਏ, ਪਰ ਹਾਲਾਤ ਉੱਥੇ ਦੇ ਉੱਥੇ ਹੀ ਨੇ। ਬਸ ਇਹ ਜਦੋਂ ਕਿਸ ਤਰ੍ਹਾਂ ਬਹੁਤ ਤੇਜ਼ ਬਾਰਿਸ਼ ਆਉਂਦੀ ਹੈ ਜਾਂ ਕੋਈ ਭੂਚਾਲ ਆ ਜਾਏ ਤੇ ਫਿਰ ਇਹੋ ਜਿਹਾ ਸੱਦਾ ਮਿਲਦਾ ਹੈ। ਅੰਦਰੂਨ ਸ਼ਹਿਰ ਦੀ ਗੱਲ ਕਰੀਏ ਤਾਂ ਅੰਦਰੂਨ ਸ਼ਹਿਰ ਦੇ ਵਿੱਚ ਮੇਰਾ ਖਿਆਲ ਹੈ ਕਿ 1000 ਤੋਂ ਵੱਧ ਇਮਾਰਤਾਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਇਸ ਹਾਲਾਤ 'ਚ ਨੇ, ਜਿਹੜੀਆਂ ਕਿਸੇ ਵੇਲੇ ਵੀ ਡਿੱਗ ਸਕਦੀਆਂ ਨੇ, ਇੱਕ ਸੱਦਾ ਦੇ ਰਹੀਆਂ ਨੇ ਕਿ ਆਸ-ਪਾਸ ਜਿਹੜੇ ਲੋਕ ਜਿਨ੍ਹਾਂ ਦਾ ਵਪਾਰ ਚੱਲਦਾ ਹੈ, ਜਿਹੜੇ ਲੋਕ ਇੱਥੇ ਰਹਿ ਰਹੇ ਨੇ, ਉਹ ਸ਼ਿਕਾਰ ਹੋ ਸਕਦੇ ਨੇ ਇਸ ਹਾਦਸੇ ਦੇ। ਇਹ ਬਿਲਡਿੰਗ ਦੇਰ ਰਾਤ ਗਿਰੀ ਸੀਗੀ, ਕੋਈ 12 12:30 ਵਜੇ ਗਿਰੀ ਸੀਗੀ। ਔਰ ਇਹ ਬਾਜ਼ਾਰ ਜਿਹੜਾ ਕਿ ਜਿਸ ਤਰ੍ਹਾਂ ਮਜੀਠ ਮੰਡੀ ਦਾ ਏਰੀਆ ਪੈਂਦਾ ਹੈ, ਉੱਤੇ ਵਹੀਆਂ ਵਾਲਾ ਬਾਜ਼ਾਰ ਇੱਕ ਮਸ਼ਹੂਰ ਬਾਜ਼ਾਰ ਹੈ ਔਰ ਇਸ ਬਾਜ਼ਾਰ ਦੇ ਵਿੱਚ ਆਵਾਜਾਈ ਨਹੀਂ ਸੀਗੀ ਰਾਤ ਦੇ ਸਮੇਂ ਔਰ ਇਹ ਇਮਾਰਤ ਗਿਰ ਜਾਂਦੀ ਹੈ। ਇੱਕ, ਦੋ, ਤਿੰਨ, ਨਾਲ ਨਾਲ ਦੀ ਨਾਲ ਤਿੰਨ ਜਿਹੜੀਆਂ ਇਮਾਰਤਾਂ ਸੀਗੀਆਂ ਉਹ ਗਿਰ ਜਾਂਦੀਆਂ ਨੇ। ਉਸ ਦੇ ਨਾਲ ਇਹ ਚੌਥੀ ਇਮਾਰਤ ਜਿਹੜੀ ਇਸ ਵੇਲੇ ਖੜੀ ਹੈ, ਉਹ ਵੀ ਕਿਸੇ ਵੇਲੇ ਵੀ ਗਿਰ ਸਕਦੀ ਹੈ। ਉਹ ਵੀ ਕਹੀ ਜਾ ਸਕਦੀ ਹੈ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਜਿਹੜਾ ਬਾਕੀ ਦਾ ਸਟਰਕਚਰ ਬਣਿਆ ਹੋਇਆ ਹੈ ਉਹ ਕਿਸੇ ਵੇਲੇ ਵੀ ਹਾਦਸੇ ਦਾ ਸ਼ਿਕਾਰ ਹੋ ਸਕਦਾ ਹੈ। ਹੁਣ ਪਵਨ ਜੀ, ਇੱਕ ਸਵਾਲ ਇੱਥੇ ਉੱਠਦਾ ਹੈ ਕਿ ਇੰਨੀਆਂ ਇਮਾਰਤਾਂ, ਜਿਸ ਤਰ੍ਹਾਂ ਅਸੀਂ ਗੱਲ ਕਰ ਰਹੇ ਹਾਂ ਕਿ ਸ਼ਹਿਰ ਦੇ ਵਿੱਚ ਇਹਦੇ ਨਾਲ ਦੀਆਂ 1000 ਤੋਂ ਵੱਧ ਇਮਾਰਤਾਂ ਹੋਣਗੀਆਂ ਜਿਹੜੀਆਂ ਕਿ ਜਰਜਰ ਹਾਲਾਤ ਦੇ ਵਿੱਚ ਨੇ ਔਰ ਕਿਸੇ ਵੇਲੇ ਵੀ ਉਹ ਹਾਦਸਾਗ੍ਰਸਤ ਹੋ ਸਕਦੀਆਂ, ਕਿਸੇ ਵੇਲੇ ਵੀ ਗਿਰ ਸਕਦੀਆਂ ਨੇ, ਜਿਹਦੇ ਨਾਲ ਜਾਨ ਦਾ ਨੁਕਸਾਨ ਵੀ ਹੋ ਸਕਦਾ ਹੈ, ਮਾਲ ਦਾ ਵੀ ਹੋ ਸਕਦਾ ਹੈ।
ਦੇਖੋ, ਗੁਰੂ ਨਗਰੀ ਅੰਮ੍ਰਿਤਸਰ ਦਾ ਇੱਕ ਵਾਲਡ ਸਿਟੀ, ਉਹਦੇ ਅੰਦਰੂਨ ਸ਼ਹਿਰ ਜਿਹਨੂੰ ਬੜਾ ਪ੍ਰੋਮੀਨੈਂਟ ਬਾਜ਼ਾਰ ਵਹੀਆਂ ਵਾਲਾ ਬਾਜ਼ਾਰ ਕਿਹਾ ਜਾਂਦਾ, ਔਰ ਬੜਾ ਤੁਸੀਂ ਡੀਟੇਲ ਦੇ ਨਾਲ ਦੱਸ ਦਿੱਤਾ ਕਿ ਇੱਥੇ ਪਰਸੋਂ ਰਾਤ 12:30 ਦੇ ਕਰੀਬ ਤਿੰਨ ਇਮਾਰਤਾਂ ਇੱਥੇ ਡਿੱਗੀਆਂ ਔਰ ਇੱਕ ਹੋਰ ਇਮਾਰਤ ਹੈ, ਉੱਥੇ ਕਰੈਕਸ ਆ ਗਏ ਆ ਔਰ ਇੰਨੇ ਬਦਤਰੀਨ ਸੂਰਤ ਹਾਲ ਸਾਨੂੰ ਦੇਖਣ ਨੂੰ ਮਿਲ ਰਿਹਾ ਔਰ ਲੋਕਲ ਐਡਮਿਨਿਸਟ੍ਰੇਸ਼ਨ, ਮਿਊਨਿਸਪਲ ਕਾਰਪੋਰੇਸ਼ਨ ਔਰ ਲੋਕਲ ਬਾਡੀਜ਼ ਏਜੰਸੀਜ਼ ਦਾ ਕੋਈ ਵੀ ਬੰਦਾ ਇਸ ਵੇਲੇ ਸਾਨੂੰ ਮੌਜੂਦ ਨਜ਼ਰ ਨਹੀਂ ਆ ਰਿਹਾ। ਔਰ ਤੁਸੀਂ ਦੱਸ ਹੀ ਦਿੱਤਾ ਕਿ ਇਹ 100-100 ਸਾਲ ਪੁਰਾਣੀਆਂ ਇਮਾਰਤਾਂ, ਬੜੇ ਲੌਂਗ ਟਰਮ ਇਮਾਰਤਾਂ ਡਿਲੈਪੀਡੇਟਡ ਕੰਡੀਸ਼ਨ ਦੇ ਵਿੱਚ ਹੈਗੀਆਂ ਔਰ ਲੋਕਲ ਬਾਡੀਜ਼ ਦੀ, ਏਜੰਸੀਜ਼ ਦੀ ਇਹ ਬਹੁਤ ਲਾਜ਼ਮ ਡਿਊਟੀ ਬਣਦੀ ਸੀ ਕਿ ਉਹ ਸਭ ਤੋਂ ਪਹਿਲਾਂ ਇਸ ਟੋਰੈਂਸ਼ੀਅਲ ਰੇਨ ਦੇ ਸੀਜ਼ਨ ਤੋਂ ਪਹਿਲਾਂ, ਮੌਨਸੂਨ ਤੋਂ ਪਹਿਲਾਂ ਸਾਰਾ ਸਰਵੇ ਅੰਮ੍ਰਿਤਸਰ ਸ਼ਹਿਰ ਦਾ ਕਰਾਉਂਦੇ, ਉਹ ਦੇਖਦੇ ਕਿ ਕਿਹੜੀਆਂ ਡਿਲੈਪੀਡੇਟਡ ਕੰਡੀਸ਼ਨ ਦੇ ਵਿੱਚ ਹੈ, ਜ਼ਰਜ਼ਰ ਹਾਲਾਤਾਂ ਦੇ ਵਿੱਚ ਹੈ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਢਾਉਣ ਦੀ ਪ੍ਰਕਿਰਿਆ ਸ਼ੁਰੂ ਹੁੰਦੀ। ਜੇ ਉਹਦੇ ਵਿੱਚ ਕੋਈ ਲੀਗਲ ਇੰਟੈਂਗਲਮੈਂਟ ਹੁੰਦੀ ਆ, ਰੁਕਾਵਟ ਹੁੰਦੀ ਆ, ਤਾਂ ਨੋਟਿਸ ਭੇਜਿਆ ਜਾਂਦਾ ਉਸ ਮਾਲਕ ਨੂੰ ਜਿਹੜਾ ਇਹਦਾ ਮਾਲਕ ਹੈ। ਉਸ ਤੋਂ ਬਾਅਦ ਜੇ ਉਹ ਨਹੀਂ ਇਹਨੂੰ ਢਾਉਂਦਾ, ਗਿਰਾਉਂਦਾ, ਤੇ ਫਿਰ ਮਿਊਨਿਸਪਲ ਕਾਰਪੋਰੇਸ਼ਨ ਆਪਣੇ ਖਰਚੇ ਦੇ ਉੱਪਰ ਉਹਨੂੰ ਕਰਾਉਂਦੀ ਤੇ ਉਹ ਖਰਚਾ ਫਿਰ ਉਸ ਤੋਂ ਬਾਅਦ ਉਹ ਮਾਲਕ ਕੋਲੋਂ ਵਸੂਲ ਕਰਦੀ। ਪਰ ਇੱਥੇ ਤੁਸੀਂ ਦੇਖੋ ਕਿ ਲੋਕਲ ਏਜੰਸੀਜ਼ ਨੇ ਕੋਈ ਵੀ ਕੰਮ ਇਦਾਂ ਦਾ ਕਰਕੇ ਨਹੀਂ ਦਿਖਾਇਆ ਔਰ ਇਹਦੇ ਨਾਲ ਪੂਰੇ ਗੁਰੂ ਨਗਰੀ ਅੰਮ੍ਰਿਤਸਰ ਦੇ ਸ਼ਹਿਰੀ ਲੋਕਾਂ ਦੀ ਜਾਨ ਦੇ ਉੱਤੇ ਬਹੁਤ ਵੱਡਾ ਖਤਰਾ ਮੰਡਰਾ ਰਿਹਾ। ਤੁਸੀਂ ਦੇਖਿਆ ਦੇਹੀ ਇਲਾਕੇ ਆ, ਦਿਹਾਤੀ ਇਲਾਕੇ ਆ, ਹਰੀਕੇ ਆ, ਫਿਰੋਜ਼ਪੁਰ ਆ, ਅਜਨਾਲਾ ਸਾਈਡਸ ਨੇ, ਉਹ ਤਾਂ ਫਲੱਡਸ ਨਾਲ ਆਲਰੇਡੀ ਡੁੱਬ ਗਏ ਆ। ਉੱਥੇ ਪਾਣੀ ਹਰ ਪਾਸੇ ਚੌਂ ਤਰਫੇ ਲੋਕਾਂ ਦੀਆਂ ਫਸਲਾਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ, ਸਕੂਲਾਂ ਦੇ ਵਿੱਚ ਚਲਾ ਗਿਆ। ਪੂਰੇ ਅੰਮ੍ਰਿਤਸਰ ਸ਼ਹਿਰ, ਪੂਰੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਸਕੂਲਸ ਨੂੰ ਵੀ ਬੰਦ ਕਰਨਾ ਪਿਆ। ਉੱਥੇ ਜੇ ਅੰਦਰੂਨ ਸ਼ਹਿਰ ਦੇ ਵਿੱਚ ਹੜ੍ਹ ਨਹੀਂ ਪਹੁੰਚੇ ਤੇ ਦੂਸਰੇ ਤਰ੍ਹਾਂ ਦੀ ਮਾਰ ਇੱਥੇ ਲੋਕਾਂ ਨੂੰ ਪੈ ਰਹੀ ਹੈ। ਜਿਹੜੀਆਂ ਪੁਰਾਣੀਆਂ ਬਿਲਡਿੰਗਸ ਆ, ਉਹ ਡਿਮੋਲਿਸ਼ ਕੀਤੀਆਂ ਜਾ ਰਹੀਆਂ ਔਰ ਇਹਦੇ ਵਿੱਚ ਵੀ ਕਾਨੂੰਨ ਆ, ਕਵਾਨੀਨ ਆ ਕਿ ਜਿਹੜੇ ਕੋਈ ਟੈਨੈਂਟਸ ਵੀ ਹੈਗੇ ਪੁਰਾਣੀਆਂ ਬਿਲਡਿੰਗਸ ਦੇ ਵਿੱਚ, ਕਿਰਾਏਦਾਰ ਵੀ ਹੈਗੇ ਆ, ਉਹ ਵੀ ਉਸ ਇਮਾਰਤ ਦੇ ਵਿੱਚ ਉਹਨੂੰ ਵੀ ਟੈਕਨੀਕਲੀ ਢਾਉਣਾ ਹੁੰਦਾ। ਕਿਤੇ ਵੀ ਇਦਾਂ ਨਹੀਂ ਕਿਹਾ ਜਾਂਦਾ, ਹਮੇਸ਼ਾ ਕਿਹਾ ਜਾਂਦਾ protection of life is more important than enforcing other rights. ਬਾਕੀ ਸਾਰੇ ਅਧਿਕਾਰਾਂ ਨਾਲੋਂ ਸਭ ਤੋਂ ਜ਼ਿਆਦਾ ਜ਼ਰੂਰੀ ਆ ਜ਼ਿੰਦਗੀ ਨੂੰ ਬਚਾਉਣਾ, ਪ੍ਰੋਟੈਕਟ ਕਰਨਾ। ਪਰ ਲੋਕਲ ਐਡਮਿਨਿਸਟ੍ਰੇਸ਼ਨ ਕਿਸੇ ਵੀ ਤਰ੍ਹਾਂ ਇਹਦੇ ਉੱਤੇ ਕੋਈ ਪ੍ਰੋਪਰ ਕਾਰਵਾਈ ਨਹੀਂ ਕਰ ਰਿਹਾ। ਇਹਦੇ ਵਿੱਚ ਸਿਵਲ ਵਿਭਾਗ, ਇਹਦੇ ਵਿੱਚ ਮਿਊਨਿਸਪਲ ਟਾਊਨ ਪਲੈਨਿੰਗ ਵਿਭਾਗ ਇੱਕ ਦੂਸਰੇ ਦੇ ਉੱਪਰ ਜ਼ਿੰਮੇਵਾਰੀਆਂ ਥਰੋ ਕਰ ਰਿਹਾ, ਸੁੱਟ ਰਿਹਾ, ਕੋਈ ਵੀ ਇਹਨੂੰ ਓਨ ਨਹੀਂ ਕਰ ਰਿਹਾ। 120 25 ਤੋਂ ਵੱਧ ਕਰੀਬ ਮਿਨੀਮਮ ਇਹੋ ਜਿਹੀਆਂ ਇਮਾਰਤਾਂ ਨੇ ਜਿਹੜੀਆਂ ਤੇ ਲੱਗਦੇ ਆ ਅੱਜ ਵੀ ਢਹੀਆਂ, ਥੋੜੇ ਦੇਰ ਬਾਅਦ ਵੀ ਢਹੀਆਂ। ਔਰ ਪਿਛਲਾ ਅੰਕੜਾ ਵੀ ਇਹ ਦੱਸਦਾ ਆ ਕਿ 2016 ਦੇ ਵਿੱਚ ਜਿਹੜਾ ਔਨ ਰਿਕਾਰਡ 143 ਇਦਾਂ ਦੀਆਂ ਜ਼ਰਜ਼ਰ ਇਮਾਰਤਾਂ ਸੀ। ਉਸ ਤੋਂ ਬਾਅਦ ਜਦੋਂ ਕੋਈ ਗਿਰਾਈਆਂ ਗਈਆਂ, ਕੋਈ ਡਿੱਗੀਆਂ, ਫਿਰ ਉਸ ਤੋਂ ਬਾਅਦ 115 ਰਹਿ ਗਈਆਂ। ਫਿਰ 2017 ਦੇ ਵਿੱਚ ਫਿਰ ਸ਼ਿਕਾਇਤਾਂ ਮਿਲੀਆਂ, 125 ਹੋ ਗਈਆਂ। ਫਿਰ ਉਸ ਤੋਂ ਬਾਅਦ 2019 ਦੇ ਵਿੱਚ ਕਰੀਬ 158 ਤੱਕ ਪਹੁੰਚ ਗਈਆਂ ਸੀ ਔਰ 2021-22 ਦਾ ਕੋਈ ਕੰਕਰੀਟ ਸਰਵੇ ਹੀ ਨਹੀਂ ਹੋਇਆ। ਫਿਰ ਅੱਜ 2025 ਹੈ, ਇਸ ਸਾਲ ਵੀ ਕੋਈ ਇਦਾਂ ਦਾ ਪ੍ਰੋਪਰ ਸਰਵੇ ਏਜੰਸੀਜ਼ ਨੇ ਨਹੀਂ ਕੀਤਾ। ਇੱਥੋਂ ਸਾਨੂੰ ਪਤਾ ਲੱਗ ਰਿਹਾ ਕਿ ਲੋਕਾਂ ਵਾਸਤੇ ਕੋਈ ਸੁਵਿਧਾ ਮੁਯੱਸਰ ਨਹੀਂ, ਕੋਈ ਏਜੰਸੀਆਂ ਲੋਕਾਂ ਦੀਆਂ ਜਾਨਾਂ ਬਚਾਉਣ ਵਾਸਤੇ ਉਪਰਾਲੇ ਨਹੀਂ ਕਰ ਰਹੀਆਂ। Municipal corporation Amritsar, town planning Amritsar ਔਰ ਸਿਵਲ ਵਿਭਾਗ ਸਿਰਫ ਹੱਥਾਂ ਤੇ ਹੱਥ ਧਰ ਕੇ ਬੈਠੇ ਆ, ਕੋਈ ਵੀ ਇਹਨਾਂ ਨੂੰ ਸੀਰੀਅਸ ਲੈ ਹੀ ਨਹੀਂ ਰਿਹਾ। ਔਰ ਇਹ ਤਾਂ ਬਿਲਕੁਲ ਲੋਕਲ ਬਾਡੀਜ਼ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਇਹਨਾਂ ਸਾਰੇ ਇਨਫਰਾਸਟ੍ਰਕਚਰ ਨੂੰ ਹਮੇਸ਼ਾ ਹੀ ਇਹਨੂੰ ਡਿਮੋਲਿਸ਼ ਕੀਤਾ ਜਾਵੇ। ਜੇ ਕੋਈ ਨੈਗਲੀਜੈਂਸ ਵਿਖਾਉਂਦਾ ਤੇ ਉਹਦੇ ਉੱਤੇ ਵੀ ਕਾਰਵਾਈ ਕੀਤਾ ਜਾਵੇ, ਇਹਨੂੰ ਨੋਟਿਸ ਭੇਜਿਆ ਜਾਵੇ।
ਔਰ ਪਵਨ ਜੀ, ਜੇ ਇਹ ਵਾਲਾ ਵਪਾਰਿਕ ਕੇਂਦਰ ਹੈ, ਕਿਉਂਕਿ ਮਜੀਠ ਮੰਡੀ ਹੈ, ਪੂਰੇ ਪੰਜਾਬ ਦੇ ਵਿੱਚ, ਪੰਜਾਬ ਦੇ ਨਾਲ ਈਵਨ ਕਿ ਇੱਥੋਂ ਦਿੱਲੀ ਤੱਕ ਦਾ ਸਮਾਨ ਜਾਂਦਾ ਹੈ, ਕਿਉਂਕਿ ਸਰਹੱਦੀ ਖੇਤਰ ਹੋਣ ਕਰਕੇ ਉਧਰੋਂ ਡਰਾਈ ਫਰੂਟ ਬੜਾ ਆਉਂਦਾ ਸੀਗਾ। ਇਹ ਮਜੀਠ ਮੰਡੀ ਉਸ ਕਰਕੇ ਜ਼ਿਆਦਾ ਫੇਮਸ ਹੈ। ਮਜੀਠ ਮੰਡੀ ਦੇ ਨਾਲ ਹੀ ਵਹੀਆਂ ਵਾਲਾ ਬਾਜ਼ਾਰ ਹੈ, ਜਿੱਥੇ ਇਹ ਇਮਾਰਤ ਗਿਰੀ ਹੈ। ਇੱਥੇ ਹਰ ਰੋਜ਼ ਮੇਰਾ ਖਿਆਲ ਹੈ ਆਸ-ਪਾਸ ਦੇ ਜਿਹੜੇ ਵਪਾਰੀ ਨੇ ਵੱਡੀ ਗਿਣਤੀ ਦੇ ਵਿੱਚ ਆਉਂਦੇ ਔਰ ਇਸ ਰਸਤੇ ਦਾ ਇਸਤੇਮਾਲ ਕਰਦੇ। ਜੇ ਕਿਤੇ ਖੁਦਾ ਨਾ ਖਾਸਤਾ ਇਹ ਵੀ ਇਮਾਰਤ ਦਿਨ ਦੇ ਟਾਈਮ ਗਿਰ ਜਾਂਦੀ ਤੇ ਬੜਾ ਵੱਡਾ ਹਾਦਸਾ ਹੋ ਸਕਦਾ ਸੀਗਾ। ਵੱਡੀ ਗੱਲ ਹੈਗੀ ਹੈ ਕਿ ਇਹ ਇਮਾਰਤਾਂ ਬਹੁਤ ਪੁਰਾਣੀਆਂ ਨੇ, ਇਹਦੇ ਦੇ ਅੰਦਰ ਕੋਈ ਨਹੀਂ ਰਹਿੰਦਾ ਸੀਗਾ। ਜੇ ਕਿਤੇ ਕੋਈ ਰਹਿੰਦਾ ਹੁੰਦਾ, ਫਿਰ ਕੌਣ ਜ਼ਿੰਮੇਵਾਰ?
ਤੁਸੀਂ ਇਹ ਦੇਖੋ ਨਾ ਕਿ ਇਹ ਬਾਜ਼ਾਰ ਕੋਈ ਛੋਟੇ ਬਾਜ਼ਾਰ ਨਹੀਂ ਹੈ। ਇੱਥੇ ਮਲਟੀ ਮਿਲੀਅਨ ਡਾਲਰ ਦਾ ਵਪਾਰ ਹੁੰਦਾ, ਅੰਤਰਰਾਸ਼ਟਰੀ ਪੱਧਰ ਦਾ ਵਪਾਰ ਹੁੰਦਾ। ਇਹ ਵਾਲਡ ਸਿਟੀ ਆ। ਇਹਦੀਆਂ ਛੋਟੀਆਂ ਗਲੀਆਂ, ਛੋਟੇ ਛੋਟੇ ਏਰੀਆ ਦੇ ਵਿੱਚ, ਸਕੁਅਰ ਫੀਟ ਦੇ ਘੱਟ ਸਕੁਅਰ ਫੀਟ ਏਰੀਆ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਮੰਜ਼ਿਲਾ ਬਿਲਡਿੰਗ ਬਣਾਈ ਗਈ ਸੀ। ਉਦੋਂ ਦੇ ਪ੍ਰੋਟੋਕੋਲ ਫੋਲੋ ਕੀਤੇ ਗਏ ਸੀ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਵਾਲਡ ਸਿਟੀ ਬਣਾਈ ਸੀ। ਉਹਦਾ ਵੀ ਖਾਸ ਕਾਰਨ ਸੀ, ਜੰਗਾਂ ਦਾ ਮਾਹੌਲ ਹੁੰਦਾ ਸੀ। ਇਹ ਕੋਈ ਆਮ ਬਿਲਡਿੰਗਾਂ ਨਹੀਂ ਜਾਂ ਕੋਈ ਆਮ ਸਧਾਰਨ ਗਲੀਆਂ ਨਹੀਂ। ਇੱਥੋਂ ਹੀ ਐਡਮਿਨਿਸਟ੍ਰੇਸ਼ਨ ਨੂੰ ਸਮਝ ਲੈਣਾ ਚਾਹੀਦਾ, ਆਮ ਜਨਤਾ ਤੱਕ ਵੀ ਇਹ ਪਹੁੰਚਣੀ ਚਾਹੀਦੀ ਆ ਗੱਲ ਕਿ ਅਰਬਾਂ ਰੁਪਏ ਦਾ ਵਪਾਰ ਇਹਨਾਂ ਛੋਟੀਆਂ ਛੋਟੀਆਂ ਗਲੀਆਂ ਦੇ ਵਿੱਚੋਂ ਹੁੰਦਾ ਔਰ ਬਹੁਤ ਐਸੇ ਵੱਡੇ ਵਪਾਰੀ ਆ ਜਿਹੜੇ ਪਤਾ ਨਹੀਂ ਕਰੋੜਾਂ ਰੁਪਏ ਦੇ ਟੈਕਸਿਸ ਪੇ ਕਰਦੇ ਆ ਗਵਰਨਮੈਂਟ ਨੂੰ, ਜੀਐਸਟੀ ਪੇ ਕਰਦੇ ਆ। ਇਹਨਾਂ ਨੂੰ ਇਦਾਂ ਹੀ ਆਮ ਤਰ ਨਹੀਂ ਲੈਣਾ ਚਾਹੀਦਾ। ਸੋ ਇਸ ਕਰਕੇ ਜਿਵੇਂ ਤੁਸੀਂ ਦੱਸ ਹੀ ਦਿੱਤਾ ਕਿ ਜੇ ਇੱਥੇ ਕੋਈ ਉਸ ਵੇਲੇ ਮੌਜੂਦ ਹੁੰਦਾ, ਰਾਤ ਦਾ ਸਮਾਂ ਨਾ ਹੁੰਦਾ ਔਰ ਬਿਲਕੁਲ ਕੋਲ ਹੀ ਇੱਕ ਸਕੂਲ ਵੀ ਦੱਸਿਆ ਜਾ ਰਿਹਾ ਬੱਚਿਆਂ ਦਾ, ਔਰ ਜੇ ਦਿਨ ਵੇਲੇ ਡਿੱਗਦੀ, ਬੱਚੇ ਕਿਸੇ ਦਾ ਨੁਕਸਾਨ ਹੋ ਜਾਂਦਾ, ਫਿਰ ਰਾਸ਼ਟਰੀ ਅੰਤਰਰਾਸ਼ਟਰੀ ਪੱਧਰ ਤੇ ਖਬਰਾਂ ਬਣਦੀਆਂ, ਚਰਚਾ ਦਾ ਵਿਸ਼ਾ ਬਣਦਾ, ਤਾਂ ਫਿਰ ਬਾਹਰ ਰੌਲਾ ਪੈ ਜਾਣਾ ਸੀ, ਫਿਰ ਸਰਕਾਰਾਂ ਨੇ ਆ ਜਾਣਾ ਸੀ, ਮੁਆਵਜ਼ੇ ਦੇਵਾਂਗੇ। ਪਰ ਕਿਉਂ ਲੋਕਲ ਐਡਮਿਨਿਸਟ੍ਰੇਸ਼ਨ ਪਹਿਲਾਂ ਇਹ ਗੱਲਾਂ ਨਹੀਂ ਸਮਝਦੀ ਕਿ ਇਹਦੇ ਨਾਲ ਲੋਕਾਂ ਦੀ ਕੀਮਤੀ ਜਾਨਾਂ ਜਾ ਸਕਦੀਆਂ? ਜਿਹੜੀ ਵਿਭਾਗੀ ਅਧਿਕਾਰੀਆਂ ਦੀ ਲਾਜ਼ਮ ਜ਼ਿੰਮੇਵਾਰੀ ਬਣਦੀ ਹੈ, ਉਹਨੂੰ ਉਹ ਪੂਰਾ ਕਿਉਂ ਨਹੀਂ ਕਰਦੇ? ਔਰ ਤੁਸੀਂ ਇਹ ਵੀ ਦੇਖੋ ਕਿ ਪਿਛਲੇ 2011 ਤੋਂ ਲੈ ਕੇ 2023 ਤੱਕ ਮਿਨੀਮਮ 31 ਮੌਤਾਂ ਇਦਾਂ ਹੋਈਆਂ ਨੇ ਜਿਹੜੀਆਂ ਜ਼ਰਜ਼ਰ ਮਕਾਨ ਔਰ ਬਿਲਡਿੰਗਸ ਡਿੱਗਣ ਦੇ ਨਾਲ ਹੋਈਆਂ। ਔਰ ਇੰਜਰਡ ਦੀ ਤੇ ਗਿਣਤੀ ਦੀ ਮੈਂ ਦੱਸਾਂ ਤਾਦਾਦ ਹੀ ਹੈ ਨਹੀਂਗੀ। ਮੇਰੇ ਖਿਆਲ 100 ਤੋਂ ਵੱਧ ਲੋਕ ਇੰਜਰਡ ਹੋਏ ਹੋਣਗੇ। ਜੇ ਮੈਂ ਪੂਰਾ ਡੇਟਾ ਆਪ ਜੀ ਨੂੰ ਦੱਸ ਦਵਾਂ ਤੇ 2023 ਦੇ ਵਿੱਚ ਵੀ ਵੇਰਕਾ ਦੇ ਏਰੀਆ ਦੇ ਵਿੱਚ ਵੀ ਉੱਥੇ ਮਾਂ ਤੇ ਬੱਚੇ ਦੀ ਮੌਤ ਹੋ ਗਈ ਸੀ, ਮਕਾਨ ਦੀ ਛੱਤ ਡਿੱਗ ਗਈ ਸੀ, ਉਹ ਵੀ ਜ਼ਰਜ਼ਰ ਬਿਲਡਿੰਗ ਚ ਆਉਂਦਾ। ਉਸ ਤੋਂ ਬਾਅਦ 2020 ਚ ਸੁਲਤਾਨਵਿੰਡ ਰੋਡ ਏਰੀਆ, ਗੁਰੂ ਨਾਨਕਪੁਰਾ ਏਰੀਆ ਦੇ ਵਿੱਚ ਤਿੰਨ ਮੰਜ਼ਲਾ ਬਿਲਡਿੰਗ ਡਿੱਗੀ ਸੀ, ਉੱਥੇ ਵੀ ਤਿੰਨ ਲੋਕਾਂ ਦੀ ਮੌਤ ਹੋਈ ਸੀ। ਇਸੇ ਤਰੀਕੇ ਨਾਲ 2018 ਦੇ ਵਿੱਚ ਕਟਰਾ ਕਰਮ ਸਿੰਘ ਗਲੀ ਮੁੰਸ਼ੀਆਂ ਵਾਲੀ, ਉਹਦੇ ਵਿੱਚ ਵੀ ਸਾਲਾਂ ਪੁਰਾਣੀ ਬਿਲਡਿੰਗ ਦੇ ਵਿੱਚ ਇੱਕ ਵਰਿੱਧ ਬਜ਼ੁਰਗ ਵਿਅਕਤੀ ਦੀ ਮੌਤ ਹੋ ਗਈ ਸੀ। ਇਸ ਤਰ੍ਹਾਂ ਹੀ 18 ਦੇ ਵਿੱਚ ਵੇਰਕਾ ਦੇ ਵਿੱਚ ਔਰ 17, 16, 15, ਬਹੁਤ ਲੰਬਾ ਅੰਕੜਾ ਹੋ ਜਾਣਾ। ਪਰ ਅਲਟੀਮੇਟਲੀ ਮੈਂ ਆਪ ਜੀ ਨੂੰ ਦੱਸ ਦੇਵਾਂ ਕਿ ਬਹੁਤ ਲੰਮੇ ਸਮੇਂ ਤੋਂ 2013 ਦੇ ਵਿੱਚ ਵੀ ਇਦਾਂ ਦੀ ਮਕਾਨ ਡਿੱਗਣ ਦੀ ਵਾਰਦਾਤ ਹੋਈ ਸੀ, ਜਿੱਥੇ 7 ਤੋਂ ਵੱਧ ਲੋਕਾਂ ਦੀ ਜਾਨ ਗਈ ਸੀ। ਸੋ ਬਹੁਤ ਸਾਰੇ ਮਕਾਨ ਡਿੱਗਣ ਦੇ ਨਾਲ, ਬਿਲਡਿੰਗਸ ਡਿੱਗਣ ਦੇ ਨਾਲ ਲੋਕਾਂ ਦੀਆਂ ਮੌਤਾਂ ਹੋ ਰਹੀਆਂ, ਬਜ਼ੁਰਗਾਂ ਦੀਆਂ, ਬੱਚਿਆਂ ਦੀਆਂ, ਲੋਕ ਇੰਜਰਡ ਹੋ ਰਹੇ ਆ। ਸੋ ਸਾਨੂੰ ਸਾਡੀ ਜਿਹੜੀ ਇਦਾਰੇ ਆ, ਜਿਹੜੇ ਅਫਸਰਾਨ ਮੋਟੀਆਂ-ਮੋਟੀਆਂ ਤਨਖਾਹਾਂ ਲੈਂਦੇ ਆ, ਇਹਨਾਂ ਨੂੰ ਟਾਈਮ ਬਾਉਂਡ ਇੱਕ ਰਿਜ਼ਲਟ ਓਰੀਐਂਟਡ ਜ਼ਿੰਮੇਵਾਰੀ ਇਹਨਾਂ ਤੇ ਫਿਕਸ ਕਿਉਂ ਨਹੀਂ ਕੀਤੀ ਜਾਂਦੀ? ਜੇ ਅੱਜ ਇਹ ਬਿਲਡਿੰਗ ਡਿੱਗੀ ਹੈ ਤੇ ਉਸ ਅਧਿਕਾਰੀ ਦੇ ਉੱਤੇ ਜਿਹਦਾ ਇਹ ਏਰੀਆ ਪੈਂਦਾ ਹੋਊਗਾ, ਉਹਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਆ, ਤਾਂ ਕਿ ਇੱਕ ਐਗਜ਼ਾਮਪਲ ਸੈੱਟ ਹੋਵੇ, ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਵੇ, ਤਾਂ ਜੋ ਉਹਨਾਂ ਦੀ ਡਿਊਟੀ ਆ ਉਹ ਦਿਨ ਰਾਤ ਜਾ ਕੇ ਇਹਨੂੰ ਮੋਨੀਟਰ ਕਰਦੇ ਹੋਣ, ਦੇਖਣ, ਤੇ ਫਿਰ ਤਾਂ ਹੀ ਇਸ ਕਾਰਵਾਈ ਨੂੰ ਸਰੰਜਾਮ ਕੀਤਾ ਜਾ ਸਕਦਾ। ਅਦਰਵਾਈਜ਼ ਤਾਂ ਲੋਕਾਂ ਦੀਆਂ ਮੁਸ਼ਕਲਾਂ 'ਚ ਕੋਈ ਵੀ ਆਸਾਨੀ ਨਹੀਂ ਹੋਣੀ।
ਤੁਸੀਂ ਬਹੁਤ ਵਧੀਆ ਗੱਲ ਕੀਤੀ, ਸ਼ੁਕਰੀਆ ਪਵਨ ਜੀ। ਸੋ ਇਹ ਇਮਾਰਤ ਜਿਹੜੀ ਗਿਰ ਚੁੱਕੀ ਹੈ, ਤੁਸੀਂ ਇਹਦਾ ਇੰਨੀ ਯੂਨੀਕ ਹੈ, ਐਂਟੀਕ ਹੈ ਕਿ ਇਹਦਾ ਜਿਹੜਾ ਤੁਸੀਂ ਗ੍ਰਿਲਾਂ ਦਾ ਡਿਜ਼ਾਈਨ ਦੇਖੋ, ਅੱਜ ਕੱਲ੍ਹ ਇਹ ਸ਼ਾਇਦ ਡਿਜ਼ਾਈਨ ਨਹੀਂ ਆਉਂਦਾ, ਉਹ ਵੀ ਡਿਜ਼ਾਈਨ ਵੀ ਦੇਖੋ। ਹੁਣ ਜਿਹੜੇ ਇਸ ਦੀ ਸਾਂਭ ਸੰਭਾਲ ਦੇ ਉੱਤੇ ਬਾਅਦ ਗਿਰਨ ਤੋਂ ਬਾਅਦ ਜਿਹੜਾ ਮਲਬਾ ਹੈ ਉਹਨੂੰ ਹਟਾ ਰਹੇ ਨੇ। ਇਸ ਦੇ ਵਿੱਚ ਜਿਹੜਾ ਇਸਤੇਮਾਲ ਜਿਹੜਾ ਕੀਤਾ ਗਿਆ ਸੀਗਾ ਲੋਹਾ, ਉਸ ਨੂੰ ਵੀ ਨਿਕਾਲਿਆ ਜਾ ਰਿਹਾ ਹੈ। ਕਿੰਨੀ ਮੁਸ਼ੱਕਤ ਦੇ ਨਾਲ, ਕਿੰਨਾ ਰਿਸਕ ਲੈ ਕੇ ਇਸ ਚੀਜ਼ ਨੂੰ ਇਸ ਤਰ੍ਹਾਂ ਕੱਢਿਆ ਜਾ ਰਿਹਾ ਹੈ ਕਿ ਇਹ ਵੀ ਇੱਕ ਮੈਂ ਕਹਿ ਸਕਦਾ ਕਿ ਰਿਸਕੀ ਕੰਮ ਹੈ। ਤੁਸੀਂ ਬਹੁਤ ਜੀ ਸਾਰੇ ਸ਼ਹਿਰ 'ਚ ਕੰਮ ਕਰਦੇ ਹੋ ਕਿ ਇਸ ਤਰ੍ਹਾਂ ਮਲਬਾ ਚੁੱਕ ਲੈਂਦੇ ਹੋ, ਮਗਰ ਜਿਸ ਤਰ੍ਹਾਂ ਇਹ ਕੋਈ ਇਮਾਰਤ ਗਿਰ ਗਈ ਹੈ, ਤੁਸੀਂ ਮਲਬਾ ਹਟਾ ਰਹੇ ਹੋ, ਮਲਬੇ ਲਈ ਤੁਸੀਂ ਚਲੋ ਤੁਹਾਡਾ ਕਾਰੋਬਾਰ ਹੈਗਾ, ਮਗਰ ਕਿੰਨਾ ਰਿਸਕ ਹੈਗਾ ਹੈ ਕਿ ਇਹਦੇ ਨਾਲ ਕਿਸੇ ਜਿਹੜੇ ਤੁਹਾਡੇ ਮਜ਼ਦੂਰ ਲੱਗੇ ਹੋਏ ਨੇ ਉਹਨਾਂ ਨੂੰ ਵੀ ਕੋਈ ਨੁਕਸਾਨ ਹੋ ਸਕਦਾ ਹੈ?
ਹਾਂਜੀ, ਹੋ ਸਕਦਾ ਜੀ, ਉਹ ਕਿਉਂ ਨਹੀਂ ਹੋ ਸਕਦਾ, ਜ਼ਰੂਰ ਹੋ ਸਕਦਾ। ਅਸੀਂ ਹੁਣ ਦੇਖੋ ਰਿਸਕ ਲੈ ਕੇ ਕੰਮ ਕਰਨ ਡਏ ਆ, ਕਿਸੇ ਨਾ ਕਿਸੇ ਨੇ ਤੇ ਕਰਨਾ ਹੀ ਆ ਬੋ ਜੀ ਕੰਮ ਵਾਲਾ। ਹੁਣ ਅਸੀਂ ਵੀ ਦੇਖੋ ਰਿਸਕ ਲੈ ਕੇ ਕੰਮ ਕਰਨ ਡਏ ਆ, ਸਾਡੇ ਬੰਦੇ ਲੱਗੇ ਆ ਕਿ ਇਹਨਾਂ ਦੀ ਵੀ ਜਾਨ ਤੋਂ ਹੋ ਸਕਦਾ ਕੁਛ। ਅਸੀਂ ਬੜਾ ਦੇਖ ਕੇ ਫਿਰ ਕੰਮ ਕਰਦੇ ਆ।
ਓਕੇ ਸਰ, ਤੁਸੀਂ ਮੈਨੂੰ ਦੱਸੋ ਕਿ ਇਹ ਹੁਣ ਤੁਸੀਂ ਰਿਸਕ ਕਰ ਰਹੇ, ਕੋਈ ਮਾਪਦੰਡ, ਕੋਈ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦਾ ਕੋਈ ਤਰੀਕਾ ਕੋਈ ਹੈਗਾ ਤੁਹਾਡੇ ਕੋਲ? ਬਿਲਡਿੰਗ ਦੇ ਉੱਤੋਂ ਤੁਸੀਂ ਮਲਬਾ ਹਟਾ ਰਹੇ ਹੋ, ਉਹਦੇ ਸਾਹਮਣੇ ਵੀ ਇੱਕ ਬਿਲਡਿੰਗ ਹੈ, ਇਹ ਸਾਥ ਵਾਲੀ ਵੀ ਬਿਲਡਿੰਗ ਹੈ, ਇਹ ਵੀ ਕਿਸੇ ਵੇਲੇ ਵੀ ਡਿੱਗ ਸਕਦੀ ਹੈ, ਨੁਕਸਾਨ ਹੋ ਸਕਦਾ।
ਹਾਂਜੀ। ਹਾਂਜੀ, ਡਿੱਗ ਸਕਦੀ। ਹਾਂਜੀ, ਹੋ ਸਕਦਾ ਜੀ, ਕਿਉਂ ਨਹੀਂ ਹੋ ਸਕਦਾ, ਹੋ ਸਕਦਾ ਨੁਕਸਾਨ। ਬਾਕੀ ਸਾਡੇ ਬੰਦੇ ਖਲੋਤੇ ਆ, ਦੇਖਦੇ ਪਏ ਉੱਪਰ ਵੀ, ਕਿਸੇ ਲਈ ਕੋਈ ਕੰਮ ਹੋਏਗਾ ਤੇ ਆਪਾਂ ਆਪਣੇ ਬੰਦੇ ਸਾਈਡ ਤੇ ਭਜਾ ਦਾਂਗੇ ਉਸੇ ਵੇਲੇ।
ਤੁਸੀਂ ਦੇਖੋ ਕਿ ਕੱਲ
ਬਾਕੀ ਜੋ ਤੇ ਆ ਪ੍ਰਭੂ ਦੇ ਹੱਥ ਹੈਗਾ ਜੇ।
ਬਿਲਕੁਲ ਤੁਹਾਡੀ ਗੱਲ ਠੀਕ ਹੈ, ਜੋ ਹੋਣਾ ਤਾਂ ਪ੍ਰਭੂ ਦੇ ਹੱਥ ਹੀ ਹੈ। ਇਹ ਜਿਹੜਾ ਕਿ ਤੇਜ਼ ਬਾਰਿਸ਼ ਦੇ ਨਾਲ ਇਹ ਇਮਾਰਤ ਗਿਰ ਗਈ ਹੈ। ਰਾਤ 12 ਵੱਜ ਕੇ ਕੁਝ ਮਿੰਟ ਤੇ ਇਹ ਇਮਾਰਤ ਗਿਰ ਜਾਂਦੀ ਹੈ। 1, 2, 3, ਯਾਨੀ ਕਿ ਚਾਰ ਇਮਾਰਤਾਂ ਸੀਗੀਆਂ ਜਿਹੜੀਆਂ ਕਿ ਨਾਲੋਂ ਨਾਲ ਸਾਰੀਆਂ ਗਿਰ ਗਈਆਂ ਨੇ, ਪਰ ਗਨੀਮਤ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਇਹਨਾਂ ਇਮਾਰਤਾਂ ਦੇ ਵਿੱਚ ਕੋਈ ਵੀ ਰਹਿ ਨਹੀਂ ਰਿਹਾ ਸੀ, ਰਿਹਾਇਸ਼ ਨਹੀਂ ਸੀ ਹੈਗੀ।
ਰਿਹਾਇਸ਼ ਨਹੀਂ ਸੀ।
ਸੋ ਉਹ ਇੱਕ ਚੰਗੀ ਗੱਲ ਹੈ, ਪਰ ਵੱਡੀ ਗੱਲ ਸੋਚਣ ਵਾਲੀ ਹੈ, ਵਿਚਾਰਨ ਵਾਲੀ ਹੈ ਕਿ ਸਰਕਾਰਾਂ, ਕਾਰਪੋਰੇਸ਼ਨ ਜਿਹਦੀ ਕਿ ਜ਼ਿੰਮੇਵਾਰੀ ਹੈ, ਟਾਊਨ ਪਲਾਨਰ, ਉਹ ਇਸ ਤਰਫ ਕੋਈ ਧਿਆਨ ਨਹੀਂ ਦਿੰਦਾ। ਜਿਸ ਤਰ੍ਹਾਂ ਪਵਨ ਜੀ ਨੇ ਦੱਸਿਆ ਹੈ ਕਿ 100-150 ਇਮਾਰਤਾਂ ਜਿਹੜੀਆਂ ਚਿੰਨਿਤ ਨੇ, ਕਿਸੇ ਵੇਲੇ ਵੀ ਗਿਰ ਸਕਦੀਆਂ ਨੇ, ਉਹਨਾਂ ਬਾਰੇ ਕਦੀ ਤੱਕ ਕਦੀ ਵੀ ਕਿਸੇ ਨੇ ਨਹੀਂ ਸੋਚਿਆ। ਈਵਨ ਇਹ ਇਮਾਰਤ ਗਿਰੇ ਨੂੰ ਵੀ ਹੁਣ ਤਕਰੀਬਨ 24 ਘੰਟੇ ਹੋ ਚੁੱਕੇ ਨੇ, ਕੋਈ ਵੀ ਇੱਥੇ ਸਰਕਾਰੀ ਮੁਲਾਜ਼ਮ ਨਹੀਂ ਪਹੁੰਚਿਆ ਇਸ ਦਾ ਪਤਾ ਲੈਣ ਲਈ, ਇਸ ਦਾ ਤਹਿਕੀਕਾਤ ਕਰਨ ਲਈ ਕਿ ਇਹ ਬਿਲਡਿੰਗ ਕਿਸ ਤਰ੍ਹਾਂ ਗਿਰ ਗਈ ਹੈ, ਜਾਂ ਆਪਣੀ ਕਿਸੇ ਨੇ ਜ਼ਿੰਮੇਵਾਰੀ ਨਹੀਂ ਸਮਝੀ। ਜ਼ਰੂਰਤ ਹੈ ਕਿ ਇਸ ਦੇ ਬਾਰੇ ਬੜੇ ਗੰਭੀਰਤਾ ਦੇ ਨਾਲ ਸੋਚਿਆ ਜਾਏ, ਕਿਉਂਕਿ ਇਹਦੇ ਨਾਲ ਜੇ ਅੰਦਰ ਕੋਈ ਗਿਰਨ ਦੇ ਨਾਲ ਨੁਕਸਾਨ ਨਹੀਂ ਹੋਇਆ, ਆਸ-ਪਾਸ ਜਿਹੜੀਆਂ ਨੇ ਬਿਲਡਿੰਗਸ ਨੇ, ਜਿਹੜੀਆਂ ਦੁਕਾਨਾਂ ਨੇ, ਉੱਥੇ ਕੋਈ ਨਾ ਕੋਈ ਰਹਿੰਦਾ ਹੋਏਗਾ, ਕੋਈ ਵਪਾਰ ਕਰਦਾ ਹੋਏਗਾ, ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar।